ਅਨਫੋਰਚੂਨੇਟ ਹੋਇਆ ਜੋ ਵੀ ਇਨਸੀਡੈਂਟ ਹੋਇਆ ਹੈ। ਜਿਹੜੇ ਪਰਿਵਾਰ ਨੂੰ ਬੋਡੀ ਨਹੀਂ ਮਿਲੀ, ਅਸੀਂ ਉਹਨਾਂ ਦੀਆਂ ਜਿਹੜੀਆਂ ਭਾਵਨਾ ਨਾਲ ਵਾਕਈ ਸਮਝ ਸਕਦੇ ਹਾਂ ਔਰ ਬਹੁਤ ਹੀ ਉਹਨਾਂ ਨਾਲ ਅਸੀਂ ਸਿੰਪੈਥੈਟਿਕ ਹੈਗੇ ਆ ਐਜ਼ ਏ ਡਾਕਟਰਸ। ਇਸੀ ਕਰਕੇ ਚਾਰੋਂ ਦੇ ਡਾਕਟਰਸ ਆਪਣੇ ਫੈਮਿਲੀਜ਼ ਨੂੰ ਨਾਲ ਲੈ ਕੇ ਉਹਨਾਂ ਨੂੰ ਨਾ ਉਹਨਾਂ ਤੋਂ ਮਾਫੀ ਮੰਗ ਕੇ ਆਏ ਹੈਗੇ ਕਿ ਗਲਤੀ ਹੋ ਗਈ ਹੈ, ਪਰ ਇਹਦੇ ਵਿੱਚ ਕੋਈ ਕ੍ਰਿਮੀਨਲ ਇੰਟੈਂਟ ਨਹੀਂ ਸੀ ਕਿਸੇ ਵੀ ਡਾਕਟਰ ਦਾ ਜਾਂ ਕਿਸੇ ਵੀ ਸਟਾਫ ਦਾ। ਸੋ ਸਾਡੀ ਬੇਨਤੀ ਇਹੀ ਹੈ ਪਰਿਵਾਰ ਨੂੰ ਵੀ, ਮੀਡੀਆ ਨੂੰ ਵੀ, ਪਬਲਿਕ ਨੂੰ ਵੀ, ਬਾਕੀ ਐਡਮਿਨਿਸਟ੍ਰੇਸ਼ਨ ਨੂੰ ਵੀ ਕਿ ਕੋਈ ਕ੍ਰਿਮੀਨਲ ਇੰਟੈਂਟ ਨਹੀਂ ਸੀਗਾ ਕਿਸੇ ਡਾਕਟਰ ਦਾ ਜਾਂ ਸਟਾਫ ਦਾ, ਇਸ ਕਰਕੇ ਕੋਈ ਕ੍ਰਿਮੀਨਲ ਚਾਰਜ ਨਾ ਲਾਇਆ ਜਾਵੇ। ਬਾਕੀ ਅ, ਪ੍ਰਮਾਤਮਾ ਤਾਂ ਸਭ ਨੂੰ ਇਨਸਾਫ ਦਿੰਦਾ ਹੀ ਹੈ।
ਹੁਣ ਤੁਹਾਡੀ ਜਿਹੜੀ ਐਫ ਆਈ ਆਰ ਰੱਦ ਕਰਨ ਦੀ ਮੰਗ ਹੈ, ਤੁਹਾਨੂੰ ਲੱਗਦਾ ਹੈ ਕਿ ਇਹ ਹੋ ਜਾਏਗੀ ਹੁਣ?
ਅਸੀਂ ਇਹ ਕਰਾਂਗੇ।
ਕਾਫੀ ਇੰਸ਼ੋਰੈਂਸ ਡੀਸੀ ਸਾਹਿਬ ਨੇ ਦਿੱਤੀ ਹੈ ਅੱਜ। ਉਹਨਾਂ ਨੇ ਕਿਹਾ ਕਿ ਦੁਬਾਰਾ ਐਸਆਈਟੀ ਬਿਠਾਵਾਂਗੇ।
ਡੀਸੀ ਸਾਹਿਬ ਨੇ ਬਹੁਤ ਅਸ਼ੋਰ ਕੀਤਾ ਕਿ ਫੇਅਰ ਕੰਮ ਹੋਏਗਾ, ਸਹੀ ਕੰਮ ਹੋਏਗਾ।
ਉਹਨਾਂ ਨੇ ਇੱਕ ਆਈਏਐਸ ਤੋਂ ਡਾਕਟਰ ਨੇ ਉਹਨਾਂ ਨੂੰ ਮਾਰਕ ਕੀਤੀ ਹੈਗੀ ਹੈ ਵੀ ਤੁਸੀਂ ਇਹਨੂੰ ਦੁਬਾਰਾ ਦੇਖੋ ਵੀ ਕਿਹੜੇ ਲੈਵਲ ਤੇ ਗਲਤੀ ਹੋਈ ਹੈ, ਠੀਕ ਹੈ ਨਾ?
ਮਾਰਕ
ਔਰ ਪਹਿਲੀ ਗੱਲ ਤਾਂ ਜਿਹੜੇ ਡਾਕਟਰਸ ਦੇ ਉੱਪਰ, ਜਿਹੜੇ ਟਰੀਟਿੰਗ ਡਾਕਟਰਸ ਨੇ, ਉਹਨਾਂ ਦੇ ਉੱਪਰ ਐਫ ਆਈ ਆਰ ਨਹੀਂ ਹੋਣੀ ਚਾਹੀਦੀ।
ਜਦੋਂ ਤੁਸੀਂ ਮਿਲੇ ਹੋ, ਉਦੋਂ ਉਹਨਾਂ ਨੇ ਐਡਮਿਟ ਕੀਤਾ ਕਿ ਗਲਤੀ ਹੋਈ ਹੈ?
ਦੇਖੋ, ਗਲਤੀ ਕਿਸੇ ਲੈਵਲ ਤੇ ਤਾਂ ਹੋਈ ਹੈ ਨਾ। ਦੇਖੋ, ਤੁਸੀਂ ਇਹ ਦੇਖੋ ਵੀ ਜਿਹੜੇ ਬਾਡੀ ਦੇ ਨਾਮ ਸੇਮ ਨਹੀਂ, ਏਜ ਸੇਮ ਨਹੀਂ, weight same ਨਹੀਂ, ਉਹਨਾਂ ਨੇ ਦੂਜੇ ਨੇ ਵੀ ਲਿਜਾ ਕੇ ਕੋਈ ਨਹੀਂ ਤਾਂ ਕਈ ਵਾਰੀ ਬਾਡੀ ਚੇਂਜ ਹੋ ਜਾਂਦੀ ਹੈ ਤੇ ਹੋ ਜਾਂਦਾ ਹੈ, ਠੀਕ ਹੈ ਨਾ? ਤਾਂ ਗਲਤੀ ਹੁੰਦੀ ਚਲੀ ਗਈ।
ਬਸ ਬਸ ਗਲਤੀ ਗਲਤੀ ਤਾਂ ਦੇਖੋ ਹੋਈ ਹੈ।
ਉਹ ਗਲਤੀ ਐਡਮਿਨਿਸਟ੍ਰੇਟਿਵ ਲੈਪਸ ਕਹਿ ਸਕਦੇ ਹਾਂ, ਇਹਦੇ 'ਚ ਕੋਈ ਕ੍ਰਿਮੀਨਲ ਇੰਟੈਂਟ ਡਾਕਟਰਾਂ ਦੀ ਨਹੀਂ ਹੈ, ਕੋਈ ਨੈਗਲੀਜੈਂਸ ਨਹੀਂ ਹੈ, ਕੋਈ ਨੈਗਲੀਜੈਂਸ ਨਹੀਂ ਹੈ, ਕੋਈ ਕ੍ਰਿਮੀਨਲ ਇੰਟੈਂਟ ਨਹੀਂ ਹੈ ਡਾਕਟਰਾਂ ਲਈ, ਠੀਕ ਹੈ ਨਾ?
ਦੂਜੀ ਫੈਮਿਲੀ ਵੱਲੋਂ ਵੀ ਗਲਤੀ, ਉਹਨਾਂ ਨੇ ਵੀ ਆਇਡੈਂਟੀਫਾਈ ਨਹੀਂ ਕੀਤੀ।
ਲੇਡੀ ਬਿਮਾਰ ਸੀ, ਦੂਜੀ ਲੇਡੀ ਨੂੰ ਵੀ ਬਹੁਤ ਭੈੜੀ ਬਿਮਾਰੀ ਸੀ, ਦੋਨਾਂ ਦੀ ਡੈਥ ਹੋਈ, ਦੋਨਾਂ ਦੀ ਬਾਡੀ ਮੋਰਚਰੀ 'ਚ ਪਈ ਸੀ। ਅਬ ਜਦੋਂ ਸਵੇਰੇ ਲੈ ਕੇ ਗਏ, ਉਹ ਹੁਣ ਪਰ ਚਾਂਸ ਜਿਹੜਾ ਬੰਦਾ ਡਿਊਟੀ ਤੇ ਆ, ਉਹਨੇ ਨਹੀਂ ਉਹਨੂੰ ਚੰਗੀ ਤਰ੍ਹਾਂ ਜਾਂ ਨਾਮ ਦੇਖਿਆ ਜਾਂ ਜੋ ਵੀ ਹੈ, ਉਹ ਲੈ ਵੀ ਗਏ ਤੇ ਕ੍ਰਿਮੇਸ਼ਨ ਵੀ ਕਰਤੀ। ਉਹ ਦੋ ਦਿਨਾਂ ਬਾਅਦ ਆਏ, ਉਹ ਐਨ ਆਰ ਆਈਜ਼ ਨੇ ਬੱਚੇ, ਹੈ ਨਾ? ਪਰ ਅਸੀਂ ਬਹੁਤ ਅਸੀਂ ਮੰਦਭਾਗੀ ਹੈ ਇਹਦੇ, ਇਹ ਗੱਲ ਨਹੀਂ ਵੀ ਅਸੀਂ ਨਹੀਂ, ਸਾਡੀ ਸਿੰਪਥੀ ਪਰਿਵਾਰ ਦੇ ਨਾਲ ਹੈ। ਪੂਰੇ ਚਾਰੋਂ ਦੇ ਚਾਰੋਂ ਡਾਕਟਰ ਵਿਦ ਬਾਕੀ ਡਾਕਟਰ ਹਸਪਤਾਲ ਦੇ ਆਪਣੀ ਫੈਮਲੀਆਂ ਨੂੰ ਲੈ ਕੇ, ਪੇਰੈਂਟਸ ਤੇ ਬੱਚਿਆਂ ਨੂੰ ਲੈ ਕੇ ਚੰਗੀ ਤਰ੍ਹਾਂ ਮੋਗੇ ਜਾ ਕੇ ਮਾਫੀ ਮੰਗ ਕੇ ਆਏ ਆ ਉਹਨਾਂ ਦੇ ਘਰ ਜਾ ਕੇ ਵੀ ਇਹ ਐਡਮਿਨਿਸਟ੍ਰੇਟਿਵ ਪ੍ਰੋਬਲਮ ਹੈ।
ਜਦੋਂ ਮਿਲੇ ਹੋ, ਉਦੋਂ ਉਹਨਾਂ ਨੇ ਸੰਤੁਸ਼ਟੀ ਜਤਾਈ ਸੀਗੀ?
ਉਹਨਾਂ ਨੇ ਮਿਲ ਕੇ ਆ ਗਏ ਸੀ ਵੀ ਤੁਸੀਂ ਤੁਸੀਂ ਜਿਹੜੇ ਆ ਤੁਸੀਂ ਆਪਣੀ ਕੰਪਲੇਂਟਾਂ ਵਾਪਸ ਲੈ ਲਓ, ਵੀ ਇਹ ਬਸ ਉਹਨਾਂ ਨੂੰ ਅਹ, ਅਸੀਂ ਕਹਿ ਕੇ ਆਏ ਸੀ, ਰਿਕੁਐਸਟ ਕਰਕੇ ਆਏ ਸੀ, ਮਾਫੀ ਮੰਗ ਕੇ ਆਏ ਸੀ।
ਸਰ, ਤੁਹਾਨੂੰ ਲੱਗਦਾ ਨਹੀਂ ਕਿ ਬਹੁਤ ਵੱਡਾ ਫਾਲਟ ਹੈ?
ਦੇਖੋ, ਇਸ ਤਰ੍ਹਾਂ ਹੈਗਾ, ਹੁਣ ਲੈਪਸ ਤਾਂ ਲੈਪਸ ਹੈ, ਬਟ ਜੇ ਆਪਾਂ ਉਹ- ਉਸ ਲੈਪਸ ਤੇ, ਐਡਮਿਨਿਸਟ੍ਰੇਟਿਵ ਲੈਪਸ ਤੇ ਆਪਾਂ ਟਰੀਟਿੰਗ ਡਾਕਟਰ ਤੇ ਐਫ ਆਈ ਆਰ, ਉਹਦੀ ਅਸੀਂ ਜਿਹੜੀ ਆ ਉਹ ਨਿਖੇਧੀ ਕਰਦੇ।
ਠੀਕ ਹੈ
ਉਹ ਜੇ ਇਸ ਲਈ ਅਸੀਂ ਮਿਲੇ ਸੀ ਕਿ ਡਾਕਟਰਾਂ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਹੈਗਾ, ਕਿ ਡਾਕਟਰਾਂ ਦੇ against F I R lodge ਹੋ ਗਈ ਜਿਹੜੀ ਨਹੀਂ ਹੋਣੀ ਚਾਹੀਦੀ ਸੀ, ਕਿਉਂਕਿ ਇਹ ਡਾਕਟਰਾਂ ਦਾ ਕੋਈ ਫਾਲਟ ਨਹੀਂ। ਚਾਰ ਡਾਕਟਰਾਂ ਦੇ against F I R lodge ਹੋਈ ਹੈ, ਦੋਨੋਂ ਦੋ ਡਾਕਟਰ ਡਾਇਰੈਕਟਰ ਹੀ ਹੈ ਨਹੀਂ ਗੇ ਹਸਪੀਟਲ ਦੇ। ਦੋ ਡਾਕਟਰ ਟਰੀਟਿੰਗ ਡਾਕਟਰ ਨੇ। ਟਰੀਟਿੰਗ ਡਾਕਟਰ ਮਤਲਬ ਉਹਨਾਂ ਨੇ ਡਾਕਟਰ ਪੇਸ਼ੈਂਟ ਨੂੰ ਟਰੀਟ ਕਰਨਾ ਹੈਗਾ। ਉਹਨਾਂ ਨੇ ਉਹ ਤੋਂ ਬਾਅਦ ਉਹ ਤੋਂ ਬਾਅਦ ਉਹਨਾਂ ਦਾ ਜਿਹੜਾ ਹੈਗਾ ਬਾਡੀ ਜਿਹੜੀ ਮੋਰਚਰੀ ਚਲੀ ਜਾਂਦੀ, ਉਹ ਮੋਰਚਰੀ ਵਾਲੇ ਬੰਦੇ ਨੇ ਦੇਖਣਾ ਕਿ ਡੈੱਡ ਬੋਡੀ ਕਿਹਨੂੰ ਦੇਣੀ ਹੈ।
So they are not at fault. ਜਿਹੜੇ ਦੂਜੇ ਦੋ ਡਾਇਰੈਕਟਰ ਹਸਪੀਟਲ ਡਾਕਟਰ ਹੈਗੇ ਨੇ, ਉਹ ਵੀ ਜਿਹੜੇ doctor director of the hospital ਹੈਗੇ, ਬਟ ਉਹਨਾਂ ਦੇ ਹਸਪੀਟਲ ਪ੍ਰੋਟੋਕਾਲ ਬਣਿਆ ਹੋਇਆ ਹੈਗਾ, ਜਦੋਂ ਡੈੱਡ ਬਾਡੀ ਡੈਥ ਹੋ ਜਾਂਦੀ ਹੈ ਤੇ ਜਿਹੜੇ ਜਿਹੜਾ ਸਟਾਫ ਰੱਖਿਆ, they issue the dead bodies to the relatives.
ਤੇ ਡਾਕਟਰ ਸਾਹਿਬ, ਗਲਤੀ ਕਿੱਥੇ ਹੋਈ ਹੈ?
ਇਹ ਗਲਤੀ ਹੋਈ ਜਿਹੜਾ ਲੈਵਲ ਤੇ ਡੈੱਡ ਬੋਡੀ ਜਿਹੜੇ ਜਿਹੜਾ ਜਿਹੜਾ ਸਟਾਫ ਨੇ ਡੈੱਡ ਬੋਡੀ ਦਿੱਤੀ ਹੈਗੀ।
ਕਿਉਂਕਿ ਜਿੰਨੇ ਵਾਰ ਵੀ ਇਹ ਆਪਾਂ ਗੱਲ ਕੀਤੀ ਇਸ ਵਿਸ਼ੇ ਦੇ ਉੱਪਰ, ਕਿਸੇ ਨੂੰ ਵੀ ਡਾਈਜੈਸਟ ਨਹੀਂ ਹੋ ਰਹੀ ਕਿ ਆਖਿਰ ਡੈੱਡ ਬੋਡੀ ਬਦਲ ਕਿਵੇਂ ਗਈ। ਇਹ ਮਤਲਬ ਨਵਾਂ ਹੀ ਇੱਕ ਕੇਸ ਸਾਹਮਣੇ ਆਇਆ।
ਇਹ ਸਾਡੇ ਲਈ ਵੀ ਬੜੀ ਸਰਪ੍ਰਾਈਜ਼ ਹੈ, it's unfortunate also. ਸਾਡੇ ਲਈ ਬੜੀ, ਸਾਨੂੰ ਵੀ ਲੱਗਦੀ ਬੜੀ ਗਲਤ ਗੱਲ ਹੋਈ ਹੈ, ਬਟ ਹੋ ਗਈ ਹੈ, some time it happens. Administrative problem ਹੈਗੀ ਹੈ। ਹੁਣ ਜਿਹੜੇ ਬੰਦਿਆਂ ਨੇ ਡੈੱਡ ਬੋਡੀ ਦਿੱਤੀ ਹੈ ਤਾਂ ਉਹੀ ਜਵਾਬ ਦੇ ਸਕਦੇ ਆ ਵੀ ਉਹਨਾਂ ਨੇ, ਦੇਖੋ, ਇੱਕ ਇਹ ਦੋਨੇ ਬਾਡੀ ਡੈੱਡ ਬੋਡੀ ਡਿਫਰੈਂਟ ਹੈਗੀਆਂ। ਇੱਕ ਬਾਡੀ ਹੈਗੀ ਆ ਜਿਹੜੀ ਚਾਲੀ ਪੰਤਾਲੀ ਸਾਲਾਂ ਦੀ ਲੇਡੀ ਹੈਗੀ ਹੈ, ਨੱਬੇ ਕਿਲੋ ਦੀ ਹੈਗੀ ਹੈ। ਦੂਜੀ ਬਾਡੀ ਹੈਗੀ ਹੈ ਸੱਤਰ ਅੱਸੀ ਸਾਲਾਂ ਦੀ ਲੇਡੀ ਹੈਗੀ, ਚਾਲੀ ਪੰਜਾਹ ਕਿਲੋ ਦੀ ਹੈਗੀ। ਸੋ ਡੈੱਡ ਬੋਡੀ ਐਕਸਚੇਂਜ ਹੋਣ ਵਾਲੀ ਕੋਈ ਗੱਲ ਨਹੀਂ ਹੁੰਦੀ, ਬਟ ਸਮ it happened. ਦੇਖੋ, ਗਲਤੀਆਂ ਤਾਂ ਹੁੰਦੀਆਂ ਹੀ ਨੇ, ਕੋਈ ਹਰ ਇੱਕ ਥਾਂ ਤੇ ਹੀ ਹੁੰਦੀਆਂ ਗਲਤੀਆਂ। ਇਹ ਕੋਈ ਮਤਲਬ ਇਹ 'ਚ, ਪਰ ਸਾਡੇ ਸਾਡੀ ਰਿਕੁਐਸਟ ਇਹ ਹੈਗੀ ਪਬਲਿਕ ਨੂੰ, ਤੁਹਾਨੂੰ ਮੀਡੀਆ ਨੂੰ ਵੀ ਡਾਕਟਰਾਂ ਦਾ ਕੋਈ ਫਾਲਟ ਨਹੀਂ ਉਹ 'ਚ ਹੈਗਾ। ਬਹੁਤ ਹੀ ਡਾਕਟਰ ਦਾ ਐਟ ਫਾਲਟ, ਡਾਕਟਰਾਂ ਦਾ ਕੀ ਫਾਲਟ ਹੈਗਾ?
ਸਰ, ਉਹ ਕਿਹੜੇ ਦੋ ਡਾਕਟਰ ਨੇ ਜਿਹੜੇ ਡਾਇਰੈਕਟਰ ਨਹੀਂ ਹੈ, ਉਹ ਵੀ
ਦੋ ਡਾਕਟਰ ਡਾਇਰੈਕਟਰ ਨੇ, ਡਾਕਟਰ ਮੱਲੀ ਤੇ doctor Grover, they are not directors of ਕੀਤਾ ਹੈਗਾ ਕਿ he has marked an inquiry to Doctor Pragati ਹੈਗੇ ਨੇ, ਪ੍ਰਗਤੀ ਕੀ ਦੱਸਿਆ ਹੈ?
ਹਾਂਜੀ।
ਹਾਂ, she will inquire to it and till the inquiry is there, ਉਹ ਕਹਿੰਦੇ ਸਾਨੂੰ ਸ਼ੋਰ ਕੀਤਾ ਕਿ ਉਹਦੇ ਕੁਝ ਨਹੀਂ ਹੋਇਆ।
ਸਰ, ਜਦ ਬੋਡੀ ਦਿੰਦੇ, ਫੇਸ ਦਿਖਾਉਂਦੇ, ਇਦਾਂ ਦਾ ਕੁਝ ਨਹੀਂ?
ਹਾਂਜੀ।
ਕੋਈ ਵੈਰੀਫਾਈ ਨਹੀਂ ਕੀਤੀ?
ਬਾਡੀ ਦੇ ਉੱਪਰ ਸਾਰਾ ਕੁਝ ਮਾਰਕ ਲੱਗੇ ਹੋਏ ਨੇ, ਨਾਂ ਲਿਖਿਆ ਹੋਇਆ ਹੈਗਾ ਸਾਰਾ। ਸਮ it happened. ਹੁਣ ਜਿਹੜੇ ਬੰਦੇ ਨੇ ਦਿੱਤੀ ਹੈਗੀ ਆ, it's only he can answer.
ਜੇ ਇਹ ਤੁਸੀਂ ਹੁਣ ਕਹਿ ਰਹੇ ਹੋ ਵੀ ਜਿਹੜੇ ਦੋ ਡਾਕਟਰ ਜਿਹੜੇ ਨੇ ਉਹ ਡਾਇਰੈਕਟਰ ਹੀ ਨਹੀਂ ਹੈਗੇ, ਤੇ ਤੁਹਾਨੂੰ ਕੀ ਲੱਗਦਾ ਕਿ ਜਿਹੜੀ ਐਫ ਆਈ ਆਰ ਹੋ ਗਈ ਹੈ, ਫਿਰ ਇਹਨਾਂ ਨੇ ਇਨਵੈਸਟੀਗੇਸ਼ਨ ਨਹੀਂ ਕੀਤੀ?
ਹਾਂ। ਅਸੀਂ ਕੁਝ ਨਹੀਂ ਕਹਿ ਸਕਦੇ ਇਸ ਬਾਰੇ, ਪਰ ਜਿਹੜੇ ਅਸੀਂ ਤੁਹਾਨੂੰ ਇਹ ਕਹਿ ਰਹੇ ਹਾਂ ਕਿ ਜਿਹੜੀ ਜਿਹੜੀ ਇਨਕੁਆਇਰੀ ਹੋਈ ਆ, ਅਸੀਂ ਤਾਂ ਕਹਿੰਦੇ ਦੁਬਾਰਾ, ਤਾਂ ਹੀ ਤਾਂ ਅਸੀਂ ਦੁਬਾਰਾ ਇਨਕੁਆਇਰੀ ਲਈ ਆਏ ਹਾਂ। ਇਨਕੁਆਇਰੀ ਤਾਂ ਟਿਲ ਨਹੀਂ ਚਾਰ ਡਾਕਟਰ ਨਹੀਂ, ਇਹ ਬਿਲਕੁਲ ਨਹੀਂ ਸੰਤੁਸ਼ਟ ਹੋਏ।
ਇਨਕੁਆਰੀ ਤੋਂ ਸੰਤੁਸ਼ਟ ਨਹੀਂ ਹੈਗੇ ਤੁਸੀਂ? ਔਰ ਜਿਹੜੇ ਓਰਿਸਨ ਹਸਪੀਟਲ ਦੀ ਗੱਲ ਕਰੀਏ ਤਾਂ ਉਹਨਾਂ ਦਾ ਕੋਈ ਪਰਿਵਾਰਕ ਮੈਂਬਰ ਜਾਂ ਕੋਈ ਹੋਰ ਸਟਾਫ ਡਾਕਟਰ ਇੱਥੇ ਪਹੁੰਚੇ ਨੇ?
ਇੱਥੇ ਕੋਈ ਨਹੀਂ ਆਇਆ, ਇੱਥੇ ਨਹੀਂ, ਬਾਕੀ ਸਟਾਫ ਹੈਗਾ ਸਾਰਾ, ਹੋਲ ਆਫ the ਓਰਿਸਨ ਹਸਪੀਟਲ ਜਿਹੜਾ ਸਾਰੀ ਆਈਐਮਏ ਹੈਗੀ, ਸਾਰਾ ਸਾਰਾ ਲੁਧਿਆਣਾ ਹੈਗਾ ਇੱਥੇ, ਸਾਰੇ ਸਾਰੇ ਡਾਕਟਰ ਹੈਗੇ ਨੇ।
ਇਹ ਤਿੰਨ ਸੌ ਡਾਕਟਰ ਇਕੱਠਾ ਹੋਇਆ।
ਓਨਲੀ ਥਿੰਗ is ਜਿਹੜੇ ਡਾਕਟਰ ਇਨਵੋਲਵਡ ਨੇ, ਉਹ ਤਾਂ ਉਹ ਤਾਂ ਮਤਲਬ ਨੈਚੁਰਲ ਉਹਨਾਂ ਦੇ ਅਗੇਂਸਟ ਉਹਨਾਂ ਦੇ against F I R lodge ਹੋਈ ਵੀ ਹੈ, they are not here.
ਦੇਖੋ, ਕੋਈ ਇਹਦੇ 'ਚ ਕ੍ਰਿਮੀਨਲ ਇੰਟੈਂਟ ਨਹੀਂ ਹੈ।
And ਅਸੀਂ ਇਹ ਕਹਿੰਦੇ ਆ, ਤੁਹਾਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਜਿਹੜੀ ਹੈਗੀ ਹੈ, ਇਹ 'ਚ ਕੋਈ ਕ੍ਰਾਈਮ ਨਹੀਂ ਹੋਇਆ ਹੈਗਾ। ਇਹ ਤਾਂ ਜਿਹੜਾ ਹੈਗਾ ਐਡਮਿਨਿਸਟ੍ਰੇਟਿਵ ਪ੍ਰੋਬਲਮ ਹੈਗੀ। ਐਡਮਿਨਿਸਟ੍ਰੇਟਿਵ ਪ੍ਰੋਬਲਮ ਹੈ ਨਾ, ਕੋਈ ਐਕਸਚੇਂਜ ਕਰਤੀ ਕਿਸੇ ਨੇ, ਕੋਈ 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 ਮੈਡੀਕਲ ਨੈਗਲੀਜੈਂਸ ਹੈ ਨਹੀਂ, ਕੋਈ ਕ੍ਰਾਈਮ ਹੈ ਨਹੀਂਗਾ, ਇਹ ਤਾਂ ਨਥਿੰਗ ਲਾਈਕ that.
ਫਿਰ ਇੰਨਾ ਸਮਾਂ ਕਿਉਂ ਲਾਤਾ ਫਿਰ Doctor ਸਾਹਿਬ, ਇੰਨਾ ਸਮਾਂ ਕਿਉਂ ਲਾਤਾ ਇਹ ਗੱਲ ਨੂੰ ਕਲੈਰੀਫਾਈ ਕਰਨ ਦੇ ਲਈ?
ਸਰ, ਜੇ ਪਰਚਾ ਨਹੀਂ ਰੱਦ ਹੁੰਦਾ ਫਿਰ?
ਕਾਫੀ ਹੁਣ ਅੱਜ ਤੁਸੀਂ ਇਕੱਠੇ ਹੋਏ ਹੋ।
ਕਿਨੇ? ਅਸੀਂ ਅੱਜ ਅਸੀਂ ਪੱਠੇ ਪਰਸੋਂ ਕਮਿਸ਼ਨਰ ਸਾਹਿਬ ਨੂੰ ਮਿਲੇ ਸੰਡੇ ਵਾਲੇ ਦਿਨ, ਉਹਨਾਂ ਨੂੰ ਵੀ ਸਾਰੀ ਗੱਲ ਕਲੀਅਰ ਕੀਤੀ ਹੈਗੀ ਹੈ। ਦੇਖੋ, ਪਹਿਲਾਂ till day before, till Saturday evening ਡਾਕਟਰਾਂ ਦੇ ਅਗੇਂਸਟ ਕੋਈ ਐਫ ਆਈ ਆਰ ਲੌਜ ਨਹੀਂ ਸੀ। F I R was against unknown persons. Unknown person mean ਕੋਈ ਬੰਦੇ ਹੋ ਸਕਦੇ ਹਸਪੀਟਲ ਦੇ। ਇਹ ਤਾਂ ਸੈਚਰਡੇ ਰਾਤ ਨੂੰ ਐਫ ਆਈ ਆਰ ਲੌਜ ਹੋਈ, ਸੰਡੇ ਨੂੰ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲਨੇ, ਅੱਜ ਅਸੀਂ ਇਹਨਾਂ ਨੂੰ ਮਿਲਨੇ।
ਹੁਣ ਅੱਜ ਮੰਗ ਕੀ ਕੀਤੀ ਹੈ ਤੇ ਕਿਸ ਤਰ੍ਹਾਂ ਦਾ ਉਹਨਾਂ ਨੇ ਭਰੋਸਾ ਜਤਾਇਆ ਤੁਹਾਨੂੰ?
ਅਸੀਂ ਮੰਗ ਇਹ ਕੀਤੀ ਹੈ ਕਿ ਦੁਬਾਰਾ ਇਨਕੁਆਇਰੀ ਹੋਵੇ, ਇਨਕੁਆਇਰੀ ਫੇਅਰ ਹੋਵੇ। ਜੋ ਇਨਕੁਆਇਰੀ ਹੋਈ, ਅਸੀਂ ਉਹ ਉਹਦੇ ਚੱਲਾਂਗੇ।
ਸਰ, ਜੇ ਨਹੀਂ ਰੱਦ ਕਰਦੇ ਪਰਚਾ, ਫਿਰ ਆਈਐਮਏ ਦਾ ਕੀ ਸਟੈਂਡ?
ਹੈਂ?
ਜੇ ਨਹੀਂ ਰੱਦ ਕਰਦੇ?
ਜੇ ਨਹੀਂ ਕਰਦੇ, ਡੀਸੀ ਸਾਹਿਬ ਨੇ ਸਾਨੂੰ ਅਸ਼ੋਰ ਕੀਤਾ ਕਿ ਉਹ ਕਰਨਗੇ। ਬਾਕੀ ਜੇ ਨਹੀਂ ਕਰਨਗੇ, there are other options also. ਤੁਹਾਨੂੰ ਪਤਾ ਹੀ ਹੈ, ਤੁਹਾਨੂੰ ਸਾਰੀ ਪ੍ਰੈਸ ਨੂੰ ਪਤਾ ਹੈਗਾ ਕੀ ਕਰਦੇ ਹਾਂ ਅਸੀਂ।
ਪਰਚਾ ਰੱਦ ਕਰਨ ਦੀ ਮੰਗ ਹੈ ਤੁਹਾਡੀ?
We'll go on strike.
sir sir ਉਸ ਪਰਿਵਾਰ ਦਾ ਕੀ ਬਣੂਗਾ ਜਿਹਦਾ ਡੈੱਡ ਬੋਡੀ ਨਹੀਂ ਮਿਲੇਗੀ?
ਉਹ ਸਾਰਿਆਂ ਨੂੰ ਪਤਾ ਹੈਗਾ। ਉਹ ਤਾਂ ਉਹ ਤਾਂ that we will do.
ਇਹ ਪਰਿਵਾਰ ਤੋਂ ਵੀ ਕੋਈ ਹੋਣਾ ਚਾਹੀਦਾ ਫਿਰ।
ਇਹ ਇਹਦੇ ਇਹਦੇ ਚ ਕੀ ਹੈ, ਪਬਲਿਕ ਸਫਰ ਕਰੇਗੀ। ਜੇ ਜੇ ਆਈਐਮਏ ਸਟ੍ਰਾਈਕ ਤੇ ਜਾਏਗੀ, ਪਬਲਿਕ ਸਫਰ ਕਰੇਗੀ। That we don't want. ਅਸੀਂ ਨਹੀਂ ਚਾਹੁੰਦੇ ਪਬਲਿਕ ਸਫਰ ਕਰੇ ਇਸ ਗੱਲ ਲਈ, but they if we are compelled to do it, we'll do it.
ਸਰ Sir, ਉਹ ਪਰਿਵਾਰ ਦਾ ਕੀ ਬਣੂਗਾ ਜਿਹਨਾਂ ਡੈੱਡ ਬੋਡੀ ਨਹੀਂ ਦਿੱਤੀ
ਇਹਨਾਂ ਨੂੰ ਇਨਕੁਆਇਰੀ ਮਾਰਕ ਕੀਤੀ ਜੀ ਇਹਨਾਂ ਨੇ?
ਡਾਕਟਰ ਪ੍ਰਗੀਤੀ ਹੈਗੇ ਨੇ, ਸ਼ੀਜ਼ ਮੇਰਾ ਖਿਆਲ ਆਈਏਐਸ ਹੈਗੇ ਨੇ, ਤੇ ਉਹਨਾਂ ਨੂੰ
ਗਈ? ਸਾਰੇ ਉਸ ਪਰਿਵਾਰ ਦਾ ਕੀ ਬਣੂ ਜਿਹਨੂੰ ਡੈੱਡ ਬੋਡੀ ਨਹੀਂ ਮਿਲੇਗੀ?
ਦੇਖੋ, ਮੇਰੀ ਗੱਲ ਸੁਣੋ, we have full sympathy with the ਪਰਿਵਾਰ। ਪਰਿਵਾਰ ਨਾਲ ਸਾਡੀ ਪੂਰੀ ਸਿੰਪਥੀ। ਅਸੀਂ ਥੋੜ੍ਹਾ ਕਹਿੰਦੇ ਵੀ, ਪਰ ਹੁਣ ਇਹ ਗੱਲ ਦੱਸੋ ਨਾ, ਜੇ ਗਲਤੀ ਹੋ ਗਈ ਕਿਸੇ ਸਟਾਫ ਤੋਂ, ਉਹਦੇ ਨਾਲ ਇਹ ਥੋੜ੍ਹਾ ਵੀ ਡਾਕਟਰਾਂ ਨੂੰ ਟੰਗੀ ਜਾਓ।
ਸਰ, ਉਹਨਾਂ ਵਾਸਤੇ ਵੀ ਕਈ ਫੁੱਲ ਵਗੈਰਾ ਵੀ ਚੜਾਉਂਦੇ।
ਅਸੀਂ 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 ਜਾ ਕੇ, ਮੇਰੀ ਗੱਲ ਸੁਣੋ, ਚਾਰੇ ਡਾਕਟਰ ਜਾ ਕੇ ਉਹਨਾਂ ਦੇ ਘਰ ਜਾ ਕੇ ਮਾਫੀ ਮੰਗ ਆਏ ਨੇ ਵਿਦ there families. ਜਿਹੜੇ ਚਾਰੇ ਡਾਕਟਰ ਨੇ, ਉਹ ਆਪਣੀਆਂ ਫੈਮਿਲੀਜ਼ ਨਾਲ ਲੈ ਕੇ, ਬੱਚਿਆਂ ਨੂੰ ਨਾਲ ਲੈ ਕੇ, ਪੇਰੈਂਟਸ ਨਾਲ ਲੈ ਕੇ ਉਹਨਾਂ ਨੂੰ ਮਾਫੀ ਮੰਗ ਆਏ ਨੇ। ਇਹ ਤੋਂ ਬਾਅਦ ਹੋਰ ਦੱਸੋ ਮੈਨੂੰ ਕੀ ਕਰਨਾ।
ਅੱਛਾ, ਦੇਖੋ, ਅੱਜ ਅਸੀਂ ਨਾ ਸਾਰੇ ਆਈਐਮਏ ਦੇ ਜਿਹੜੇ ਅਧਿਕਾਰੀ ਨੇ ਔਰ ਜਿਹੜੇ ਔਰਿਸਨ ਹਸਪੀਟਲ ਦੇ ਡਾਕਟਰਸ ਦੀ ਟੀਮ ਹੈ, ਆਲਮੋਸਟ ਤਿੰਨ ਸੌ ਡਾਕਟਰਸ ਇੱਥੇ ਪ੍ਰੈਜ਼ੈਂਟ ਸੀਗੇ ਤੇ ਡੀਸੀ ਸਾਹਿਬ ਦੇ ਅੱਗੇ ਇੱਕ ਰਿਪਰੈਜ਼ੈਂਟੇਸ਼ਨ ਦਿੱਤੀ ਸੀਗੀ, ਜਿਹੜਾ ਇੱਕ ਇਹ ਬੜੀ ਮੰਦਭਾਗੀ ਘਟਨਾ ਭਾਗੀ ਕਿ ਜਿਹਦੇ ਵਿੱਚ ਬਾਡੀਜ਼ ਦਾ ਐਕਸਚੇਂਜ ਹੋ ਗਿਆ। ਉਹਦੇ ਵਿੱਚ ਐਕਚੁਅਲੀ ਇਹਨਾਂ ਨੇ ਦੋ ਟਰੀਟਿੰਗ ਡਾਕਟਰਸ ਔਰ ਦੋ ਔਰਿਸਨ ਹਸਪੀਟਲ ਦੇ ਡਾਇਰੈਕਟਰਸ ਨੂੰ as accused F I R ਬਣਾ ਕੇ ਉਹਨਾਂ ਦੇ ਅਗੇਂਸਟ ਫਰਦਰ ਪ੍ਰੋਸੀਡਿੰਗ ਕਰੀ ਨੇ। ਤੇ ਅਸੀਂ ਡੀਸੀ ਸਾਹਿਬ ਨੂੰ ਇਹ ਰਿਕੁਐਸਟ ਕਰਨ ਆਏ ਸੀਗੇ ਕਿ ਇਹ ਬਿਨਾਂ ਪ੍ਰੋਪਰ ਇਨਵੈਸਟੀਗੇਸ਼ਨ ਦੇ ਇਸ ਤਰ੍ਹਾਂ ਨਾ ਕੀਤਾ ਜਾਏ। ਇੱਕ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਹੈ, ਉਹ ਬਣਾ ਕੇ ਇਹਦੇ ਵਿੱਚ ਜਿਹੜਾ ਦੋਸ਼ੀ ਹੈ, ਮੇਬੀ ਐਟ ਲੋਅਰ ਲੈਵਲ ਜਿਹੜਾ ਮੋਰਚਰੀ ਸਟਾਫ ਹੈ ਜਾਂ ਕੋਈ ਹੋਰ ਹੈਗਾ, ਔਰ ਜਿਹੜਾ ਉਹ ਪਰਿਵਾਰ ਹੈ ਜਿਹੜਾ ਬਿਨਾਂ ਸ਼ਨਾਖਤ ਕੀਤੇ ਹੈ ਬਾਡੀ ਲੈ ਗਿਆ, ਉਹਨਾਂ ਨੂੰ ਮੇਬੀ ਤੁਸੀਂ ਇੱਕ ਵਾਰੀ ਪ੍ਰੋਪਰ ਐਮਬਿਟ ਆਫ ਇਨਵੈਸਟੀਗੇਸ਼ਨ 'ਚ ਲਿਆ ਕੇ ਇੱਕ ਤਫਤੀਸ਼ ਕਰਾਓ। ਐਵੇਂ ਹੀ ਜਿਹੜੇ ਟਰੀਟਿੰਗ ਡਾਕਟਰਸ ਨੇ, ਜਿਨ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ, ਉਹਨਾਂ ਦਾ ਕੰਮ ਤਾਂ ਬਾਡੀ ਨੂੰ, ਪੇਸ਼ੈਂਟ ਨੂੰ ਟਰੀਟ ਕਰਨਾ ਹੈ। ਇੱਕ ਵਾਰੀ ਪੇਸ਼ੈਂਟ ਸਪੋਜ਼ ਅਨਫੋਰਚੂਨੇਟਲੀ ਨਹੀਂ ਸਰਵਾਈਵ ਕਰਦਾ, ਉਹਦੇ ਵਿੱਚ ਉਹ ਕੀ ਕਰ ਸਕਦੇ ਨੇ? After the treatment is done, further responsibility is of the junior level staff. ਇਹਦੇ ਵਿੱਚ ਡਾਕਟਰਸ ਦੀ ਕੋਈ ਗਲਤੀ ਨਹੀਂ ਹੈ। ਇਹੀ ਰਿਪਰੈਜ਼ੈਂਟੇਸ਼ਨ ਸੀ ਸਾਡੀ ਡੀਸੀ ਸਾਹਿਬ ਨੂੰ ਔਰ ਇਹੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਹੈਗਾ ਸਾਰੇ ਚਾਰੋਂ ਡਾਕਟਰਸ ਜਿਨ੍ਹਾਂ ਦਾ ਨਾਮ ਇਸ ਐਫ ਆਈ ਆਰ 'ਚ ਹੈ, ਉਹਨਾਂ ਨੂੰ ਇੱਕ ਫੇਅਰ ਰਿਪਰੈਜ਼ੈਂਟੇਸ਼ਨ ਮਿਲ ਕੇ ਉਹ ਸਾਰਾ ਜਸਟਿਸ ਪ੍ਰੀਵੇਲ ਕੀਤਾ ਜਾਏ। ਅਦਰਵਾਈਜ਼ ਇੰਨੇ ਸਾਰੇ ਡਾਕਟਰਸ, ਅੱਜ ਤਿੰਨ ਸੌ ਡਾਕਟਰਸ ਇੱਥੇ ਇਕੱਠੇ ਹੋਏ ਨੇ ਔਰ ਉਹਨਾਂ ਨੂੰ ਸਾਰੇ ਆਪਣੇ ਪੇਸ਼ੈਂਟਸ ਛੱਡ ਕੇ ਇੱਥੇ ਆਉਣਾ ਪਿਆ। ਸਾਰੇ ਪੇਸ਼ੈਂਟਸ ਦਾ ਨੁਕਸਾਨ ਹੋ ਰਿਹਾ ਇੱਦਾਂ ਪਿੱਛੇ।
ਮੈਂ ਕਹਿਣਾ ਚਾਹੁੰਦੀ ਹਾਂ ਕਿ ਇਸ ਕੇਸ ਦੇ ਵਿੱਚ ਬੜੀ ਡਾਕਟਰਸ ਕਿਸੇ ਵੀ ਲੈਵਲ 'ਤੇ ਗਲਤੀ 'ਤੇ ਨਹੀਂ ਹੈਗੇ। ਦੋ ਲੇਡੀਜ਼ ਸੀ ਜਿਨ੍ਹਾਂ ਦੀ ਡੈਥ ਹੋਈ, ਉਹਨਾਂ ਦੇ ਜੋ ਬਾਡੀਜ਼ ਜਿਹੜੀਆਂ ਹੈਗੀਆਂ, ਕਿਸੇ ਲੋਅਰ ਲੈਵਲ ਸਟਾਫ ਤੋਂ ਜੇ ਉਹਨੇ ਆਇਡੈਂਟੀਫਾਈ ਕਰਕੇ ਨਹੀਂ ਭੇਜੀਆਂ, ਤਾਂ ਫਿਰ ਅੱਗੇ ਬਹੁਤ ਜ਼ਿਆਦਾ ਹਿੰਦੂਸ ਦੇ ਰਿਚੁਅਲਸ ਹੁੰਦੇ ਹੈ, ਉੱਥੇ ਬਾਡੀ ਦੀ ਪਹਿਚਾਣ ਹੋਣੀ ਚਾਹੀਦੀ ਸੀ। ਫਿਰ ਕ੍ਰੀਮੇਸ਼ਨ ਗਰਾਊਂਡ ਵਿੱਚ ਆਧਾਰ ਕਾਰਡ ਮੈਚ ਹੁੰਦੇ ਹੈ। ਇੰਨੇ ਲੈਵਲਸ 'ਤੇ ਲੈਪਸਿਸ ਹੈਗੀਆਂ, ਤਾਂ ਫਿਰ ਉਹ ਸਾਰੇ ਬੰਦਿਆਂ ਦੇ ਅਗੇਂਸਟ ਐਕਸ਼ਨ ਹੋਣਾ ਚਾਹੀਦਾ। ਟਰੀਟਿੰਗ ਡਾਕਟਰ ਕਿਤੇ ਵੀ ਫੋਲਟ 'ਤੇ ਨਹੀਂ ਹੈ।
यही कि ये बहुत अनफॉर्चुनेट हुआ। The we are with the grieving family also, but इसमें कहीं पे भी डॉक्टर की जिम्मेवारी तो नहीं बनती। It was an error at a lower staff level, which is very unfortunate, but इसके लिए हम डॉक्टर्स को रिस्पॉन्सिबल किस कैसे कर सकते हैं?
बनती बात होनी चाहिए। F I Rs and you know arrest and things like that should not happen.
Should not happen also.
मतलब we shouldn't be afraid of treating a patient कि कल को इसकी डेथ हो गई तो डेड बॉडी में कुछ आगे इधर उधर होती है या कुछ होता है तो वो भी हमारी जिम्मेवारी है। That is not humanly possible. हम सब इंस्टीट्यूट्स में काम करते हैं, हर की एक डिपार्टमेंट की रिस्पॉन्सिबिलिटी होती है। Mortuary department is headed by non doctor staff. They were the people who were responsible, and then most importantly, the family who signed the other body and went for a cremation. Last rites तो सबके होते हैं, both Hindu family, Sikh family. That was a Hindu family. There was a difference of twenty to thirty kilograms of weight between the two bodies. You know, it is impossible, you know, कि सिर्फ डॉक्टर को हम रिस्पॉन्सिबल कर दिया। एंड हम डॉक्टर्स की यूनियन इसलिए खड़े हैं क्योंकि we are the easy targets every time, which shouldn't be unless we will stop treating. Then you know eventually next time it comes to our mind कि कोई ਪੰਗਾ ਹੋਇਆ, ਟੰਗਣਾ ਤਾਂ ਸਾਨੂੰ ਹੀ ਹੈ।
We will be scared. अगली बार हमने जब कभी ट्रीट करना है, हम डर के ट्रीट करेंगे या ट्रीट करने से पहले दस बार सोचेंगे कि इसमें कुछ गलती हो गई तो कल हमें ही टांग दिया जाएगा। सो this is definitely, इस पर दोबारा एडमिनिस्ट्रेशन को देखना चाहिए। It is a human error at a clerical lower staff level, जहाँ पे unfortunate thing, yes, बिल्कुल।
It's very it's an unfortunate thing, but totally unintentional.
हम भी एग्जैक्टली जैसे डॉक्टर बलरीत ने बोला, we are with the grieving family, but इसमें डॉक्टर्स को ब्लेम करना कि आपकी वजह से या उनके against F I R doesn't stand anywhere, कोई उसका मतलब नहीं बनता
हाँ, मतलब बाकी सारी
And I strongly
है।
yeah, very true.
I strongly believe जो दूसरी फैमिली है जिन्होंने बॉडी को क्रिमेट करा है, उन्होंने अपनी मदर को नहीं देखा कि ये हमारी फैमिली के मेंबर नहीं है, वो बिना देखे कैसे क्रिमेट कर सकते हैं? उनको भी जाके अप्रोच करना चाहिए, उन्हें आगे लाना चाहिए।
गलती तो है अ, उनके साथ, आपके साथ से।
गलती तो उनकी है ही है, तो उन्हें क्यों नहीं लाया जा लाया जा रहा है आगे? इन्हीं डॉक्टर्स को क्यों ब्लेम करा जा रहा है?
मैं बात स्टाफ है, आपके कहना है डॉक्टर साहब की कोई जिम्मेवारी नहीं?
डॉक्टर की कोई जिम्मेदारी नहीं है, it's a team work, ठीक है। जो फैमिली लेके भी गए हैं उनको भी देख के बताना चाहिए कि ये हमारा पर्सन नहीं है।
It's just like uh, uh,